ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਅੱਜ ਰਾਹ ਤੇ ਮਿੱਟੀ ਪਾਉਣ ਦੀ ਜਿਹੜੀ ਸੇਵਾ ਚੱਲ ਰਹੀ ਆ, ਕਿਉਂਕਿ ਰਾਹ ਬਣੂਗਾ ਫੇਰ ਹੀ ਤੋੜ ਤੇ ਪਹੁੰਚਿਆ ਜਾਣਾ ਵਾ। ਇਸ ਲਈ ਆਪਾਂ ਅੱਜ ਰਾਹ ਤੇ ਮਿੱਟੀ ਪਾਉਣ ਡਏ ਆ। ਪਿੰਡ ਆਲੀ ਕਲਾਂ ਤੇ ਆਲੀ ਖੁਰਦ ਸੰਗਤ ਲੱਗੀ ਆ। ਟਰੈਕਟਰ ਹਰ ਘਰ ਚੋਂ ਟਰੈਕਟਰ ਅੱਜ ਪਹੁੰਚਿਆ ਵਾ। ਤੇ ਬਾਕੀ ਵੀਰਾਂ ਨੂੰ ਬੇਨਤੀ ਆ ਵੀਰ ਜੀ ਰੋਜ਼ ਆਇਆ ਕਰੋ, ਤੇ ਕਿਉਂਕਿ ਆਪਣਾ ਹੀ ਕੰਮ ਆ, ਇਹ ਕਿਹੜਾ ਕਿਸੇ ਦਾ ਵਾ। ਜੇ ਆਪਾਂ ਹੀ ਨਾ ਤੁਰੇ ਤੇ ਬਾਅਦ ਚੋਂ ਕਿਸੇ ਨੇ ਕੀ ਤੁਰਨਾ ਵਾ। ਸਾਰੇ ਵੀਰਾਂ ਨੂੰ ਬੇਨਤੀ ਆ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ। ਬਾਕੀ ਵੀਰਾਂ ਨੂੰ ਸੰਗਤਾਂ ਨੂੰ ਬੇਨਤੀ ਆ ਵੀਰ ਜੀ ਮਿੱਟੀ, ਡੀਜ਼ਲ, ਤਾਰ, ਕਰੇਟ, ਹਰ ਚੀਜ਼ ਦੀ ਸੇਵਾ ਜਿਹੜੀ ਕੀਤੀ ਜਾਵੇ। ਬਾਕੀ ਆਪਾਂ ਤੁਹਾਨੂੰ ਰਾਹ ਤੇ ਜਾ ਕੇ ਤੁਹਾਨੂੰ ਅਪਡੇਟ ਦਿੰਦੇ ਆ ਸਾਰੇ। ਇਹ ਜਿੰਨੇ ਵੀ ਰਾਹ ਵਿੱਚ ਟੋਏ ਪਏ ਆ ਪਾਣੀ ਆਉਣ ਕਾਰਨ, ਸਾਰਿਆਂ ਟੋਇਆਂ ਵਿੱਚ ਹੁਣ ਜਿੱਦਾਂ ਮੰਨ ਲਓ ਕਚਰਾ ਪਿਆ ਸੀ, ਮੰਨ ਲਓ ਆਪਣੀ ਹਵੇਲੀ 'ਚ ਕੋਠੀ ਕਿਉਂਕਿ ਤਿਆਰ ਹੁੰਦੀ, ਤੇ ਜਿਹੜਾ ਕਚਰਾ ਕੁਚਰਾ ਪਿਆ ਸੀ ਸਾਰਾ, ਉਹ ਹੁਣ ਸਾਰਾ ਜਿੰਨਾ ਵੀ ਆਪਾਂ ਨਾਲੇ ਟੋਏ ਪੂਰੀ ਜਾਵਾਂਗੇ ਸਾਰੇ, ਤੇ ਨਾਲੇ ਰਾਹ ਪੱਧਰਾ ਹੋ ਜਾਊਗਾ। ਝੋਨੇ ਤੁਸੀਂ ਦੇਖ ਸਕਦੇ ਆ ਸਾਰੇ ਗਲ ਕੇ ਸਾਰੇ ਝੋਨੇ ਮੁੱਢਾਂ 'ਚ ਵੜ ਗਏ ਆ। ਪਾਣੀ ਦਾ ਜਿਹੜਾ ਵਹਾਅ ਵਾ ਹੁਣ ਬਹੁਤ ਡਾਊਨ ਹੋ ਗਿਆ ਵਾ। ਤੇ ਹੁਣ ਸੇਵਾ ਤੁਹਾਨੂੰ ਪਤਾ ਸੀ ਜਿਹੜੀ ਆਪਣੀ ਚੱਲਣ ਡਈ ਆ ਬੰਨ੍ਹ ਤੇ। ਆਪਣੇ ਜਿਹੜੇ ਉਧਰ ਦੂਜੀ ਸਾਈਡ ਤੋਂ ਰਸਤਾ ਤਿਆਰ ਹੋ ਗਿਆ ਸਾਰਾ, ਤੇ ਹੁਣ ਆਹ ਵੀ ਰਸਤਾ ਚਾਲੂ ਕਰ ਰਹੇ ਆ। ਇੱਥੇ ਆਪਾਂ ਜਿਹੜੇ ਟੋਏ ਟਾਏ ਸਾਰੇ ਪੂਰ ਦਿੰਦੇ ਆ। ਬੱਚੇ ਆਪਣੇ ਅੱਜ ਗੱਡੀਆਂ ਧੋ ਰਹੇ ਆ। ਰਣ ਫਤਿਹ ਸਿੰਘ ਸਰਾਏ ਅੱਜ ਗੱਡੀ ਧੋਣ ਡਏ ਆ। ਦੇਖੋ ਕਿੰਨਾ ਚਾਅ ਬੱਚਿਆਂ ਨੂੰ ਗੱਡੀਆਂ ਧੋਣ ਦਾ। ਤੇ ਬਾਪੂ ਹੋਣੀ ਚੱਲੇ ਅੱਜ ਮੱਸਿਆ ਤੇ ਦੁੱਧ ਦੀ ਸੇਵਾ ਲੈ ਕੇ। ਬਾਬਾ ਜੀ ਹੋਣਾਂ ਨੇ ਸੇਵਾ ਲਾਈ ਦੁੱਧ ਦੀ। ਫਤਿਹ ਪੁੱਤ, ਸਾਰੇ ਮਾਰ ਚੰਗਾ, ਸਾਰੇ ਹੀ, ਸਾਰੇ ਚੰਗੀ ਤਰ੍ਹਾਂ ਮਾਰ ਦੇ ਚੰਗਾ, ਸਾਰੇ ਮਾਰ ਦੇ ਚੰਗੀ ਤਰ੍ਹਾਂ। ਮਾਰ ਦੇ, ਮਾਰ ਦੇ ਸਾਰੇ ਚੜ੍ਹ ਕੇ ਮਰਜ਼ੀ। ਇਹ ਭਤੀਜਾ ਮੇਰਾ ਨਿੱਕਾ ਤੇ ਇਹਨੂੰ ਬੜਾ ਚਾਅ ਗੱਡੀਆਂ ਗੁੱਡੀਆਂ ਧੋਣ ਦਾ, ਇਹਨੂੰ ਗੱਡੀਆਂ ਲਿਸ਼ਕਾ ਕੇ ਰੱਖਣ ਦਾ, ਟਰੈਕਟਰ ਦਾ, ਬੜੀ ਹਰ ਇੱਕ ਚੀਜ਼ ਦੀ ਬੜੀ ਕੇਅਰ ਕਰਦਾ ਏ। ਇਹਨੇ ਜਦੋਂ ਚਾਚਾ ਮੈਨੂੰ ਇੱਕ ਵਾਂਢੇ ਗਿਆ ਅੱਜ, ਚਾਚਾ ਨੇ ਕਹਿਣਾ ਮੈਨੂੰ ਚੀਜ਼ ਸਿਖਾਓ, ਗੱਡੀਆਂ ਸਿਖਾਓ, ਮੈਂ ਚਲਾ ਕਰਨੀਆਂ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਕੰਮ ਕਰਨ ਤੋਂ ਨਾ ਰੋਕਿਆ ਕਰੋ। ਇਹਨਾਂ ਬੱਚਿਆਂ ਨੂੰ ਜੇ ਆਪਾਂ ਹੁਣ ਤੋਂ ਹੀ ਕੰਮ ਲਾਵਾਂਗੇ ਤੇ ਵਧੀਆ ਵਾ। ਇਹਨਾਂ ਨੂੰ ਸ਼ੌਂਕ ਇਹਨਾਂ ਨੂੰ ਕੰਮ ਕਰਨ ਦਾ। ਇਹਨਾਂ ਨੂੰ ਆਪਾਂ ਜੇ ਹੁਣ ਤੋਂ ਆਪਣੇ ਨਾਲ ਕੰਮ ਕਰਾਉਣਗੇ, ਹੱਥ ਵਟਾਉਣਗੇ ਤੇ ਫੇਰ ਹੀ ਅਗਾਂਹ ਇਹ ਵਿਚਾਰੇ ਪਾਸ ਹੋਣਗੇ।
ਇਹ ਗੱਡੀ ਆਪਣੀ Bolero camper 4x4, original 4x4 ਹੈ ਗੱਡੀ। ਇਹ ਆ ਮੰਡ ਦੀ ਰਾਣੀ, ਇਹ ਆਪਾਂ ਰੱਖੀ ਸਿਰਫ ਮੰਡ ਨੂੰ ਆਉਣ ਜਾਣ ਵਾਸਤੇ। ਮੰਡ ਵਿੱਚ ਰੋਟੀ ਪਾਣੀ ਬੰਦੇ ਬੁੰਦੇ ਲੈ ਕੇ ਜਾਈਦੇ, ਪੈਲੀਆਂ ਪੂਲੀਆਂ ਨੂੰ, ਖੇਤਾਂ ਖੂਤਾਂ ਨੂੰ। ਤੇ ਮੰਡ ਦੀ ਰਾਣੀ ਹੈ। ਸਾਂਝੀ ਟੈਂਕੀ ਚੋਂ ਲੈਣ ਆਏ ਆਪਾਂ ਡੀਜ਼ਲ। ਇੱਥੇ ਵੱਡੀ ਵਾਲੀ ਆਪਣੇ ਗੁਰਦੁਆਰੇ ਸਾਂਝੇ ਡੀਜ਼ਲ ਇੱਥੇ ਆਉਂਦਾ ਸਾਰਾ। ਤੇ ਹੁਣ ਮਸ਼ੀਨਾਂ ਵਾਸਤੇ ਡੀਜ਼ਲ ਆਪਾਂ ਲੈਣ ਆਏ ਇੱਥੋਂ, ਜਿਹੜੀ ਮਸ਼ੀਨਾਂ ਚੱਲਣ ਡੀਆਂ ਬੰਨ੍ਹ ਤੇ, ਉਹਦੇ ਵਾਸਤੇ ਡੀਜ਼ਲ ਆ। ਗੁਰਦੁਆਰਾ ਸਾਹਿਬ ਅੱਜ ਭੋਗ ਪੈ ਰਿਹਾ। ਇਲਾਕੇ ਦੀ ਮਿਹਰ ਵਾਸਤੇ ਜਿਹੜੇ ਅਖੰਡ ਪਾਠ ਸਾਹਿਬ ਰੱਖੇ ਗਏ। ਅੱਜ ਹੁਣ ਰਾਹ ਬਣਾਉਣ ਦੀ ਸੇਵਾ ਜਿਹੜੀ ਚੱਲ ਰਹੀ ਆ, ਆਪਣੇ ਗੁਰਦੁਆਰਾ ਸਾਹਿਬ ਤੋਂ ਮਿੱਟੀ ਲੱਦ ਕੇ ਟਰਾਲੀਆਂ 'ਚ ਤੇ ਰਾਹ ਤੇ ਉੱਥੇ ਲੈ ਕੇ ਜਾਂਦੇ ਆ। ਬਾਬਿਆਂ ਦੀ ਮਸ਼ੀਨ ਪੋਕਲੇਨ ਲੱਗੀ ਆ, ਟਰਾਲੀਆਂ ਭਰਨ ਡਈ ਆ। ਇੱਕ ਮਸ਼ੀਨ ਉੱਥੇ ਰਾਹ ਤੇ ਜਿੰਨਾ ਜੱਕ ਨਹੀਂ ਉਹ ਖਾਲੀ ਕਰਦੀ ਮਸ਼ੀਨ। ਰਾਹ ਆਪਣਾ ਅੱਧਾ ਰਾਹ ਬਣ ਗਿਆ ਵਾ ਤੇ ਅੱਧਾ ਹਜੇ ਰਾਹ ਪਿਆ ਵਾ। ਤੇ ਸੇਵਾ ਜਿਹੜੀ ਚੱਲ ਰਹੀ ਆ ਲਗਾਤਾਰ, ਤੇ ਰਾਹ ਬਣੂਗਾ ਤੇ ਕਿਉਂਕਿ ਫੇਰ ਹੀ ਉੱਥੇ ਤੋੜ ਤੇ ਹਰ ਕੋਈ ਚੀਜ਼ ਪਹੁੰਚਣੀ ਆ, ਮਿੱਟੀ ਦੀਆਂ ਟਰਾਲੀਆਂ ਵੀ ਤਾਂ ਹੀ ਪਹੁੰਚਣੀਆਂ ਉੱਥੇ। ਇਸ ਕਰਕੇ ਪਹਿਲਾਂ ਰਾਹ ਬਣਾਉਂਦਾ ਆ। ਰਾਹ ਜਿਹੜਾ ਦੋਵਾਂ ਦਿਨਾਂ ਤੱਕ ਰਾਹ ਬਣ ਜੂਗਾ। ਝੋਨੇ ਸਾਰੇ ਗਲ ਗਏ ਆ। ਰਾਹ ਬਣਾ ਤਾ ਇੱਕ ਨੰਬਰ ਮੁੰਡਿਆਂ ਨੇ ਮਾਰ ਮਾਰ ਕਿਰਾਏ। ਰਾਹ ਦੀ ਸੇਵਾ ਰਣਜੋਤ ਸਿੰਘ ਸੰਧੂ ਸਾਹਿਬ ਅੱਜ ਨਾਲ ਖੁਦ ਕਰਾ ਰਹੇ ਆ। ਫੜ ਕੇ ਧੂੰਆਂ ਕੱਢੀ ਜਾਂਦਾ, ਧੂੰਆਂ ਕੱਢੀ ਜਾਂਦਾ, ਫੜ ਕੇ ਧੂੰਆਂ ਹੀ। ਅੱਜ ਤਾਂ ਕਰ ਦੂਗਾ ਆਵਾਜ਼। ਆਹ ਕਿਰਾਇਆ ਬਾਬਿਆਂ ਨੇ ਇਸ ਹਿਸਾਬ ਨਾਲ ਬਣਾਇਆ ਕਿ ਜਿਹੜਾ ਰਾਹ ਚੌੜਾ ਹੁੰਦਾ ਜਾਵੇ, ਜਿਹੜੀ ਮਿੱਟੀ ਦੂਰ ਤੁਰੀ ਜਾਵੇ। ਬੜਾ ਵਧੀਆ ਕਿਰਾਇਆ ਬਣਾਇਆ।
ਸੰਧੂ ਸਾਹਿਬ ਲੱਗਿਆ ਜਾਮ ਖੁਦ। ਓ ਮਾਮਾ, ਚੌੜਾ ਕਰਿਓ, ਚੌੜਾ, ਚੌੜਾ ਘੱਟ ਵਾ। ਹੁਣ ਆਪਾਂ ਪਹੁੰਚ ਗਏ ਜੀ ਹਵੇਲੀ 'ਚ, ਟਰੈਕਟਰ ਆਪਣਾ ਲੈ ਕੇ, ਕਿਉਂਕਿ ਹੁਣ ਹਨੇਰਾ ਜ਼ਿਆਦਾ ਹੋ ਗਿਆ ਇੱਥੇ, ਰਾਤ ਨੂੰ ਕੰਮ ਨਹੀਂ ਚੱਲਦਾ ਉੱਥੇ ਬੰਨ੍ਹ ਤੇ। ਤੇ ਹੁਣ ਆਪਣਾ ਵਲੌਗ ਇੱਥੇ ਹੀ ਖਤਮ ਆ। ਬਾਕੀ ਆਪਾਂ ਤੁਹਾਨੂੰ ਸਵੇਰੇ ਫੇਰ ਦੁਬਾਰਾ ਮਿਲਦੇ ਹਾਂ, ਸਵੇਰ ਦੀ ਅਪਡੇਟ ਤੁਹਾਨੂੰ ਫੇਰ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।